Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਭਾਰਤ ਵਿੱਚ ਇਨ੍ਹਾਂ ਥਾਵਾਂ ਤੇ ਕਲਯੁੱਗ ਦੇ ਕਹਿਰ ਹੇਠ ਦੁਨੀਆ ਖਤਮ ਹੋ ਜਾਣੀ ਹੈ। ਨਿਸ਼ਾਨੀਆਂ ਹੋ ਰਹੀਆਂ ਨੇ ਕਲੀਅਰ, ਸੰਕੇਤ ਮਿਲ ਰਹੇ ਨੇ, ਪਰ ਫਿਰ ਵੀ ਪਤਾ ਨਹੀਂ ਅਸੀਂ ਕਿਉਂ ਨਹੀਂ ਇਹਨਾਂ ਚੀਜ਼ਾਂ ਨੂੰ ਸਮਝ ਰਹੇ। ਬੇਨਤੀਆਂ ਆਪਾਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਸ਼ਮੇਸ਼ ਪਿਤਾ, ਧਰਮ ਦੇ ਰਾਖੇ, ਧਰਮ ਦੇ ਬਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਦੋਂ ਆਪਾਂ ਗੱਲ ਕਰਨੇ ਆ ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਜਦੋਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜ਼ਿਕਰ ਆਉਂਦਾ ਹੈ ਪਿਆਰਿਓ, ਤੇ ਉਦੋਂ ਹੀ ਕਿਤੇ ਨਾ ਕਿਤੇ ਆਪਾਂ ਨੂੰ ਅਨੰਦਪੁਰ ਸਾਹਿਬ ਤੇ ਹੋਰ ਧਾਰਮਿਕ ਸਥਾਨ ਜੋ ਟ੍ਰੈਜਡੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲਦੀਆਂ, ਜੋ ਕੌਤਕ, ਜੋ ਕਲਾ ਉਹਨਾਂ ਨੇ ਵਰਤਾਈਆਂ ਨੇ, ਤੇ ਉਹ ਸਾਰੀਆਂ ਚੀਜ਼ਾਂ ਤੇ ਜਿਹੜਾ ਹੈ ਗੌਰ ਹੋਣ ਲੱਗ ਪੈਂਦਾ ਹੈ। ਜ਼ਿਹਨ ਦੇ ਵਿੱਚ ਉਹ ਜਿਹੜੀਆਂ ਚੀਜ਼ਾਂ ਨੇ ਉਹ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਧ ਸੰਗਤ, ਮੈਂ ਤਾਂ ਕਰਕੇ ਅਰਜ਼ ਕਰ ਰਿਹਾ, ਤਾਂ ਕਰਕੇ ਇਹ ਬੇਨਤੀਆਂ ਜਿਹੜੀਆਂ ਨੇ ਆਪਾਂ ਸਾਂਝੀਆਂ ਕਰ ਰਹੇ ਹਾਂ ਸਾਧ ਸੰਗਤ, ਕਿ ਗੁਰੂ ਪਾਤਸ਼ਾਹ ਨੇ ਬਹੁਤ ਕੁਝ ਤਨ ਪਿੰਡੇ ਤੇ ਹੰਢਾਇਆ। ਪਹਿਲੀ ਗੱਲ ਇਹ ਕਿ ਪਾਤਸ਼ਾਹ ਨੇ ਹੌਸਲਾ ਰੱਖਿਆ, ਦਲੇਰੀ ਰੱਖੀ, ਪਾਤਸ਼ਾਹ ਡੋਲੇ ਨਹੀਂ। ਸਤਿਗੁਰੂ ਨੇ ਇਹ ਗੱਲ ਰੱਖੀ ਕਿ ਭਾਈ ਜਿਹੋ ਜਿਹਾ ਮਰਜ਼ੀ ਸਮਾਂ ਆ ਜੇ ਤੇ ਸਿੱਖਾ ਤੈਂ ਡੋਲਣਾ ਨਹੀਂ ਹੈ, ਤੈਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਤੇ ਹਮੇਸ਼ਾ ਆਪਣੇ ਆਪ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਉਹਦਾ ਕਾਰਨ ਕੀ ਹੈ? ਤੂੰ ਡੋਲੇ ਨਾ, ਤੇਰਾ ਡੋਲਣਾ ਤੈਨੂੰ ਡੁਲਾ ਸਕਦਾ ਹੈ, ਤੈਨੂੰ ਮਾਰਗ ਤੋਂ, ਤੈਨੂੰ ਮਕਸਦ ਤੋਂ ਭੜਕਾ ਸਕਦਾ ਹੈ। ਇਹ ਕਾਰਜ ਕਦੀ ਨਾ ਹੋਵੇ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਪੂਰਨੇ ਪਾ ਕੇ ਇਹ ਜਿਹੜਾ ਸੰਕੇਤ ਹੈ ਇਹ ਸਾਨੂੰ ਦੇਣਾ ਕੀਤਾ। ਔਰ ਸਾਧ ਸੰਗਤ, ਜੋ ਅੱਜ ਦੇ ਸਮੇਂ ਦੇ ਵਿੱਚ ਹੋ ਰਿਹਾ ਹੈ, ਸਮਾਂ ਬਹੁਤ ਭਿਆਨਕ ਚੱਲ ਕੇ ਆ ਰਿਹਾ ਹੈ, ਬੜੀ ਤੇਜ਼ੀ ਦੇ ਨਾਲ ਵੱਧ ਰਿਹਾ ਸਾਡੇ ਵੱਲ। ਪਤਾ ਨਹੀਂ ਅਸੀਂ ਉੱਧਰ ਨੂੰ ਜਾ ਰਹੇ ਹਾਂ, ਕੁਝ ਕਦਮ ਅਸੀਂ ਪੁੱਟੇ ਹੋਏ ਨੇ, ਬੜੀ ਤੇਜ਼ੀ ਨਾਲ, ਕਾਹਲੀ ਨਾਲ ਉੱਧਰ ਨੂੰ ਜਾ ਰਹੇ ਹਾਂ। ਭਾਰਤ ਦੇ ਵਿੱਚ ਕੁਝ ਥਾਵਾਂ ਤੇ ਕਲਯੁੱਗ ਦੇ ਕਹਿਰ ਦੁਨੀਆ ਖਤਮ ਹੋਣ ਜਾ ਰਹੀ ਹੈ ਬਹੁਤ ਵੱਡੇ ਪੱਧਰ ਤੇ। ਸਾਧ ਸੰਗਤ, ਤੁਸੀਂ ਵੇਖਿਆ ਹੋਵੇਗਾ ਵੱਧਦੇ ਸੜਕ ਹਾਦਸੇ ਚਿੰਤਾ ਦਾ ਕਾਰਨ ਨੇ, ਚਿੰਤਾ ਦਾ ਵਿਸ਼ਾ ਨੇ। ਤੇ ਇਹ ਗੱਲ ਯਾਦ ਰੱਖਿਓ ਵੀ ਕਿ ਜਿੱਥੇ ਸੜਕ ਹਾਦਸੇ ਜਾਂ ਫਿਰ ਕੋਈ ਵੀ ਕਿਸੇ ਤਰੀਕੇ ਦੇ ਨਾਲ ਕੋਈ ਦੁਨੀਆ ਖਤਮ ਹੋ ਰਹੀ ਹੈ, ਮਰ ਰਹੀ ਹੈ, ਤੇ ਪਿਆਰਿਓ ਇਹ ਕਲਯੁੱਗ ਦੇ ਹੀ ਸੰਕੇਤ ਨੇ। ਜਿਹੜੇ ਗੁਰੂ ਤੋਂ ਟੁੱਟੇ ਹੋਏ ਨੇ ਜਾਂ ਕੁਝ ਵੀ ਲਾ ਲਓ ਵੀ ਕਲਯੁੱਗ ਨੇ ਉਹਨਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਰੂਪ ਉਹਦਾ ਕੋਈ ਮਰਜ਼ੀ ਹੋਵੇ, ਰੂਪ ਉਹਦਾ ਜਿਹੋ ਜਿਹਾ ਮਰਜ਼ੀ ਹੋਵੇ, ਇਹ ਗੱਲ ਯਾਦ ਰੱਖਣਾ ਕਿ ਗੁਰੂ ਨੇ ਬੜੀ ਵੱਡੀ ਜਿਹੜੀ ਹੈ ਇਹਦੇ ਵਿੱਚ ਇੱਕ ਸਸਪੈਂਸ ਤਾਈ ਰੱਖੀ ਹੈ। ਜੋ ਕੁਝ ਹੋਣਾ ਉਹਦੀ ਰਜ਼ਾ 'ਚ ਹੋਣਾ ਤੇ ਉਹ ਤੋਂ ਬਾਹਰ ਜਾ ਕੇ ਕੁਝ ਨਹੀਂ ਹੋਣਾ। ਸਾਧ ਸੰਗਤ, ਗੁਰੂ ਪਾਤਸ਼ਾਹ ਨੇ ਪਹਿਲਾਂ ਹੀ ਜ਼ਿਕਰ ਕੀਤਾ ਹੈ ਕਿ ਭਾਈ ਪਹਿਲੇ ਜਾਮੇ ਦੇ ਵਿੱਚ ਹੀ ਸੰਕੇਤ ਦੇ ਦਿੱਤਾ ਸੀ, ਸੁਣਿਐ ਦੂਖ ਪਾਪ ਕਾ ਨਾਸ। ਉਹ ਕਹਿੰਦੇ ਦੁੱਖਾਂ ਦਾ ਪਾਪਾਂ ਦਾ ਨਾਸ਼ ਤਦ ਹੋਣਾ ਜਦੋਂ ਤੂੰ ਗੁਰੂ ਦੀ ਸੁਣੇਗਾ। ਤੂੰ ਗੁਰੂ ਦੀ ਸੁਣੀ ਨਹੀਂ ਰਿਹਾ ਤੇ ਤੇਰੇ ਨਾਲ ਇਹ ਚੀਜ਼ਾਂ ਹੋਣੀਆਂ ਸੁਭਾਵਿਕ ਨੇ। ਤੈਨੂੰ ਕਲਯੁੱਗ ਨੇ ਆਪਣੀ ਲਪੇਟ ਦੇ ਵਿੱਚ ਲੈ ਲੈਣਾ। ਕਲਯੁੱਗ ਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ ਜੀ ਦੁਨੀਆ ਨੂੰ ਬੜੇ ਵੱਡੇ ਪੱਧਰ। ਤੁਸੀਂ ਹਾਥਰਸ ਦੇ ਵਿੱਚ ਸ਼ਾਇਦ ਕਿੰਨੇ ਲੋਕ ਮਰ ਗਏ, ਮੈਨੂੰ ਬਹੁਤਾ ਉਸ ਮਾਮਲੇ ਤੇ ਬੋਲਣ ਦੀ ਲੋੜ ਨਹੀਂ, ਤੁਸੀਂ ਸਾਰੇ ਹੀ ਜਾਣਦੇ ਹੋ। ਸਾਧ ਸੰਗਤ, ਇਹ ਕਲਯੁੱਗ ਹੀ ਹੈ। ਲੋਕ ਅੰਧ ਵਿਸ਼ਵਾਸੀ ਹੋ ਕੇ ਇਹਨਾਂ ਦੇਹਧਾਰੀ ਗੁਰੂਆਂ ਤੇ ਵਿਸ਼ਵਾਸ ਕਰ ਰਹੇ ਨੇ। ਜਦੋਂ ਇਹਨਾਂ ਦੀਆਂ ਪੋਲਾਂ ਖੁੱਲ੍ਹਦੀਆਂ ਨੇ, ਉਹ ਫਿਰ ਬਾਅਦ ਵਿੱਚ ਹੀ ਪਤਾ ਲੱਗਦਾ ਵੀ ਇੰਨਾ ਨੁਕਸਾਨ ਹੋ ਗਿਆ। ਪਹਿਲਾਂ ਨਹੀਂ ਸਾਨੂੰ ਪਤਾ ਲੱਗਦਾ, ਅਸੀਂ ਉਦੋਂ ਹੀ ਜਾਗਦੇ ਹਾਂ ਜਦੋਂ ਸਾਡੇ ਜਿਹੜੇ ਨੇ ਨੁਕਸਾਨ ਹੁੰਦੇ ਨੇ ਤੇ ਅਸੀਂ ਸੋਚਦੇ ਹਾਂ ਵੀ ਬਹੁਤ ਵੱਡਾ ਭਾਰੀ ਨੁਕਸਾਨ ਹੋ ਗਿਆ, ਇਹ ਨਹੀਂ ਸੀ ਹੋਣਾ ਚਾਹੀਦਾ, ਇੱਦਾਂ ਨਹੀਂ ਸੀ ਹੋਣਾ ਚਾਹੀਦਾ, ਇਹ ਥੋੜ੍ਹਾ ਜ਼ਿਆਦਾ ਹੋ ਗਿਆ, ਇੰਝ ਇੰਝ ਅਸੀਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੋਟ ਕਰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਤੇ ਅਸੀਂ ਵੇਖਦੇ ਹਾਂ। ਸਾਧ ਸੰਗਤ, ਇਹ ਦੁਨੀਆ ਜਿਹੜੀ ਹੈ ਉਹ ਇਸ ਕਦਰ ਇਸ ਚੀਜ਼ ਵੱਲ ਨੂੰ ਤੁਰ ਪਈ, ਇਸ ਚੀਜ਼ ਵੱਲ ਨੂੰ ਵੱਧ ਗਈ। ਇਹ ਸਾਰਾ ਕੁਝ ਜਿਹੜਾ ਹੈ ਕਲਯੁੱਗ ਦਾ ਹੀ ਕਹਿਰ ਹੈ। ਚਾਹੇ ਉਹ ਸੜਕ ਹਾਦਸੇ ਹੋਣ, ਧਰਤੀ ਦੇ ਵਿੱਚੋਂ ਪਾਣੀ ਖਤਮ ਹੋਣਾ ਹੋਵੇ, ਟੈਂਪਰੇਚਰ ਵਧਣਾ ਹੋਵੇ, ਆਪਸੀ ਲੜਾਈ ਝਗੜੇ, ਜੇਲ੍ਹਾਂ ਦਾ ਭਰ ਜਾਣਾ, ਥਾਣਿਆਂ ਦੇ ਵਿੱਚ ਬੇਤੁਕੇ ਮਾਮਲੇ ਦਰਜ ਹੋਣੇ, ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਗਲਤ ਕੰਮ ਹੋਣੇ, ਛੋਟੀਆਂ-ਛੋਟੀਆਂ ਬੱਚੀਆਂ ਦੇ ਵੀਡੀਓ ਵਾਇਰਲ ਹੋ ਜਾਣੇ ਤੇ ਹੋਰ ਕਿੰਨਾ ਕੁਝ, ਇਹ ਸਾਰੀਆਂ ਚੀਜ਼ਾਂ ਕਲਯੁੱਗ ਦੇ ਪ੍ਰਭਾਵ ਹੇਠ ਹੀ ਹੋ ਰਹੀਆਂ ਨੇ। ਕਲਯੁੱਗ ਕਰਵਾ ਰਿਹਾ ਹੈ। ਪਾਪ ਕਰੈ ਇਨ ਪੰਚਨ ਕੇ ਵਸ ਰੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੇ ਇਸ ਤੇ ਮੋਹਰ ਲਾ ਦਿੱਤੀ। ਸਤਿਗੁਰੂ ਕਹਿੰਦੇ ਪਾਪ ਕਰਦਾ ਇਨਸਾਨ ਤਾਂ ਕੁਝ ਚੀਜ਼ਾਂ ਦੇ ਵਸ ਪੈ ਕੇ ਕਰਦਾ, ਤੇ ਉਹ ਜਿਹੜੇ ਕਲਯੁੱਗ ਹੈ ਉਹ ਵਸ ਪਾ ਕੇ ਇਹਨੂੰ ਆਪਣੇ ਫਿਰ ਆਪਣੇ ਤਰੀਕੇ ਦੇ ਨਾਲ ਨਚਾਉਂਦਾ ਫਿਰਦਾ, ਫਿਰ ਇਨਸਾਨ ਉਸੇ ਤਰੀਕੇ ਨਾਲ ਕਰਦਾ।
ਮਾਪੇ ਕਹਿੰਦੇ ਸਾਡੀ ਜਿਹੜੀ ਗੁੜੀਆ ਹੈ, ਸਾਡੀ ਜਿਹੜੀ ਬੇਟੀ ਹੈ, ਉਹ ਤਰੱਕੀਆਂ ਕਰ ਰਹੀ ਹੈ, ਪਰ ਸੋਸ਼ਲ ਮੀਡੀਆ ਤੇ ਵੇਖਦੇ ਆ ਕਿਸ ਤਰ੍ਹਾਂ ਦਾ ਆਏ ਦਿਨ ਗੰਦ ਜਿਹੜਾ ਪਾਇਆ ਜਾਂਦਾ ਹੈ। ਇਹ ਸਾਰਾ ਕੁਝ ਕਲਯੁੱਗ ਹੀ ਤਾਂ ਹੈ। ਮਾਪੇ ਸਾਹਮਣੇ ਬੈਠ ਕੇ ਤੱਕ ਰਹੇ ਨੇ, ਕੋਈ ਕੁਝ ਬੋਲ ਨਹੀਂ ਰਿਹਾ, ਮੂਕ ਦਰਸ਼ਕ ਬਣ ਕੇ। ਜੇ ਕਿਸੇ ਹੋਰ ਦੀ ਧੀ ਹੋਵੇ ਤਾਂ ਉਹਦੇ ਬਾਰੇ ਬੜਾ ਗੰਦ ਬਕਦੇ ਨੇ, ਬੜਾ ਬੋਲਦੇ ਨੇ, ਇਹ ਸਮਝਾਉਂਦੇ ਨਹੀਂ ਇਹਨਾਂ ਦੇ ਘਰ ਦੇ ਕਿਹੋ ਜਿਹੇ ਹੋਣਗੇ, ਤੇ ਆਪਣੇ ਵਾਰੀ ਲੋਕ ਪਤਾ ਨਹੀਂ ਕਿਉਂ ਚੁੱਪ ਕਰ ਜਾਂਦੇ ਨੇ। ਇਹ ਕਲਯੁੱਗ ਹੀ ਤਾਂ ਹੈ। ਸਾਧ ਸੰਗਤ, ਸੜਕ ਹਾਦਸਿਆਂ ਦੇ ਵਿੱਚ ਮੌਤਾਂ ਹੋ ਜਾਣੀਆਂ, ਗੁੱਸਿਆਂ ਵਿੱਚ ਆ ਕੇ ਆਪਣੇ ਜੀਵਨ ਲੀਲਾ ਨੂੰ ਸਮਾਪਤ ਕਰ ਲੈਣਾ ਤੇ ਆਪਣੇ ਆਪ ਨੂੰ ਜਿੰਦਾ ਸਾੜ ਲੈਣਾ, ਅੱਗਾਂ ਲਾ ਦੇਣੀਆਂ, ਆਪਣੇ ਆਪ ਨੂੰ ਇੰਜ ਖਤਮ ਕਰ ਲੈਣਾ, ਤੇ ਗੁੱਸੇ ਵਿੱਚ ਆਏ ਆਪ ਲੋਕ ਪਤਾ ਨਹੀਂ ਆਪਣਾ ਹੀ ਨੁਕਸਾਨ ਕਿਉਂ ਕਰ ਲੈਂਦੇ ਨੇ। ਇਹ ਸਭ ਕੁਝ ਕਲਯੁੱਗ ਹੀ ਹੈ, ਇਹ ਉਹਦੀ ਮਾਇਆ ਹੈ। ਇਹ ਉਹਨੇ ਪ੍ਰਭਾਵ ਦਿਖਾਉਣਾ ਹਾਲੇ ਸ਼ੁਰੂ ਕੀਤਾ ਹੋਇਆ। 15-16 ਸਾਲ ਦੀਆਂ ਬੱਚੀਆਂ ਦੇ ਵਿਆਹ ਹੋ ਰਹੇ ਨੇ, ਇੱਥੋਂ ਤੱਕ 13-14 ਸਾਲਾਂ ਦੀਆਂ ਬੱਚੀਆਂ ਦੇ ਵਿਆਹ ਹੁੰਦੇ ਵੇਖੇ ਗਏ ਨੇ ਸੋਸ਼ਲ ਮੀਡੀਆ ਤੇ, ਤੁਸੀਂ ਚੈੱਕ ਕਰ ਲਓ, ਅੱਜ ਵੀ ਔਨ ਰਿਕਾਰਡ ਹੈ ਇਹ ਚੀਜ਼। ਕੀ ਕਹੋਗੇ ਨਾ, ਇਹ ਕਲਯੁੱਗ ਹੀ ਤਾਂ ਹੈ। ਸਾਧ ਸੰਗਤ, ਅੱਜ ਬਾਬਿਆਂ ਦਾ ਵੱਧ ਜਾਣਾ, ਡੇਰਾਵਾਦ ਦਾ ਪੰਜਾਬ ਦੇ ਵਿੱਚ ਵੱਧ ਜਾਣਾ, ਗੁਰੂ ਤੋਂ ਵਿਸ਼ਵਾਸ ਘਟ ਜਾਣਾ, ਸੱਚ ਨੂੰ ਛੁਪਾਉਣ ਦੀ ਕੋਸ਼ਿਸ਼ ਕਰਨਾ, ਅੰਮ੍ਰਿਤਪਾਲ ਵਰਗਿਆਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਕੇ ਰੱਖਣਾ ਤੇ ਝੂਠੇ ਬੰਦੇ ਉਹਨਾਂ ਨੂੰ ਬਾਹਰ ਮੰਤਰੀ ਬਣਾ ਦੇਣਾ, ਵਜ਼ੀਰਾਂ ਦੇ ਦੇਣੀਆਂ। ਤੇ ਗੱਲ ਯਾਦ ਰੱਖਿਓ, ਸਾਰਾ ਕਲਯੁੱਗ ਹੀ ਤਾਂ ਹੈ। ਗੁਰਮੁਖ ਪਿਆਰਿਓ, ਨਿਸ਼ਾਨੀਆਂ ਨੇ ਇਹ ਤਾਂ। ਕਲਯੁੱਗ ਬੜੀ ਤੇਜ਼ੀ ਦੇ ਨਾਲ ਸਾਡੇ ਵੱਲ ਵੱਧ ਰਿਹਾ ਹੈ। ਆਖਰਕਾਰ ਇੱਕੋ ਹੀ ਬੇਨਤੀ ਕਰਾਂਗਾ, ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ। ਉਹ ਤਰਨਗੇ, ਉਹ ਇਸ ਚੀਜ਼ ਤੋਂ ਬਚਣਗੇ ਜਿਹੜੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੇ ਭਰੋਸਾ ਰੱਖ ਕੇ ਜ਼ਿੰਦਗੀ ਵਿੱਚ ਚੱਲਣਗੇ, ਤੇ ਡੁੱਬਣਗੇ ਉਹ ਜਿਹੜੇ ਇਹਨਾਂ ਚੀਜ਼ਾਂ ਦੇ ਪ੍ਰਭਾਵ ਹੇਠ ਆ ਜਾਣਗੇ। ਨੋਟ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।